ਮੇਰਾ ਨਾਮ ਭਾਜੀ ਰਾਜਵੀਰ ਕੌਰ ਜੇ ਪਿੰਡ ਪਿੰਡ ਐ ਮਕਲਾ ਜੇ ਤੇ ਜਿਹੜਾ ਕਿਹੜਾ ਪਿੰਡਾ ਜਿਲ੍ਹਾ ਤਰਨਤਾਰਨ ਪਿੰਡਾ ਤੇ ਤੁਹਾਨੂੰ ਕੁਛ ਸਮਾਂ ਪਹਿਲਾਂ ਅਸੀਂ ਬਾਡੀ ਸਰਫੇ ਦੇ ਪੰਜ ਯੂਸ ਦਿੱਤੇ ਸੀ ਉਦੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀ ਭਾਜੀ ਉਦੋਂ ਮੈਨੂੰ ਇੱਕ ਤੇ ਮੇਰਾ ਸਿਰ ਸੌਂਦਾ ਸੀ ਅੱਧਾ ਸਿਰ ਸੌਂਦਾ ਸੀ ਸੱਜੇ ਪਾਸੇ ਦਾ ਤੇ ਨਾਲ ਮੈਨੂੰ ਸਰਵਾਈਕਲ ਸੀ ਹਾਂਜੀ ਤੇ ਜੋ ਤੁਸੀਂ ਬਾਡੀ ਸਰਫੇ ਦੇ ਯੂਸ ਵਰਤੇ ਨੇ ਤੇ ਤੁਹਾਨੂੰ ਕਿੰਨੇ ਚਿਰ ਚ ਤੁਹਾਡੀਆਂ ਦਿੱਕਤਾਂ ਦੂਰ ਹੋ ਗਈਆਂ ਤੇ ਭਾਜੀ ਮੈਂ ਜਦੋਂ ਜੂਸ ਪੀਣਾ ਸ਼ੁਰੂ ਕੀਤਾ ਨਾ ਤੇ 35 ਦਿਨਾਂ ਦੇ ਵਿੱਚ ਮੇਰੇ ਅੰਦਰੋਂ ਖੂਨ ਦੇ ਜੰਮੇ ਕਲੌਡ ਨਿਕਲੇ ਆ ਨੱਕ ਰਾ ਹੱਥੇ ਗਲੇ ਰਾ ਠੀਕ ਹੈ ਤੇ ਉਸ ਤੋਂ ਬਾਅਦ ਆ ਮੈਂ ਬਹੁਤ ਪੀ ਆਪਣੇ ਆਪ ਨੂੰ ਐਕਟ ਮਹਿਸੂਸ ਕਰ ਰਹੀ ਤੇ ਇਹ ਜਿਹੜੀ ਪ੍ਰੋਬਲਮ ਅਸੀਂ ਤੁਹਾਨੂੰ ਕਿੰਨਾ ਚਿਰ ਪੈਨ ਹੋਦੀਆਂ ਸੀ ਇਹ ਜਿਹੜਾ ਮੇਰਾ ਸਿਰਸ ਹੁੰਦਾ ਸੀ ਇਹਨੂੰ ਤੇ ਹੋ ਗਈ ਸੀ 5-6 ਸਾਲ ਤੇ ਜਿਹੜਾ ਮੇਰਾ ਸਰਵਾਈਕਲ ਸੀ ਉਹਨੂੰ ਵੀ 22 ਸਾਲ ਹੋ ਗਏ ਸੀ ਇਹ ਡਾਕਟਰਾਂ ਕੋ ਬਹੁਤ ਜ਼ਿਆਦਾ ਤੁਸੀਂ ਖਰਚਾ ਨਹੀਂ ਕਰ ਚੁੱਕੇ ਹੋਣੇ ਜੀ ਹਾਂਜੀ ਭਾਜੀ ਡਾਕਟਰਾਂ ਦੇ ਕੋਲ ਅਸੀਂ ਗਏ ਆ ਬਹੁਤ ਥਾਵਾਂ ਤੇ ਨਾ ਕੋਈ ਅਸੀਂ ਡਾਕਟਰ ਹੀ ਛੱਡਿਆ ਨਾ ਕੋਈ ਹਸਪੀਟਲ ਨਾ ਕੋਈ ਮਾਰਨ ਵਾਲਾ ਅਸੀਂ ਹਿਸਾਬ ਲਾ ਲਓ ਵੀ ਅੰਦਾਜ਼ਾ ਤੇ ਲੱਗਦਾ ਕਿ ਅਸੀਂ ਕੋਈ 3-4 ਲੱਖ ਰੁਪਈਆ ਅਸੀਂ ਇਹ ਆਪਣੀ ਸਰਵਾਈਕਲ ਤੇ ਸਿਰ ਤੇ ਲਾ ਚੁੱਕੇ ਹੋਣੇ ਆ ਚੁੱਕੇ ਆ ਸਾਨੂੰ ਕੋਈ ਫਰਕ ਨਹੀਂ ਪਿਆ ਤੇ ਜਦੋਂ ਦਾ ਮੈਂ ਇਹ ਜੋ ਹਸਪੀਟਲ ਹੈ ਉਦੋਂ ਤੋਂ ਮੈਨੂੰ 35 ਦਿਨਾਂ ਦੇ ਬਾਅਦ ਮੇਰਾ ਜਿਹੜੇ ਕਲੌਡ ਜੰਮੇ ਨਿਕਲੇ ਆ ਤੇ ਉਸ ਤੋਂ ਬਾਅਦ ਆ ਮੈਨੂੰ ਇਹ ਬਹੁਤ ਮਹਿਸੂਸ ਹੋਇਆ ਬਹੁਤ ਰਾਹਤ ਮਿਲੀ ਆ ਫੀਮੇਲ ਦੇ ਸਰੀਰ ਦੇ ਵਿੱਚ ਹੁਣ ਕੋਈ ਮੈਨੂੰ ਪਰੇਸ਼ਾਨੀ ਨਹੀਂ ਲੱਗਦੀ ਤੁਹਾਨੂੰ ਇਹ ਵਰਤਿਆ ਨੂੰ ਕਿੰਨਾ ਚਿਰ ਹੋ ਗਿਆ ਇਹ ਮੈਨੂੰ ਵਰਤਿਆ ਨੂੰ ਹੁਣ 1 ਸਾਲ ਹੋ ਗਿਆ ਜੀ ਤੇ ਹੁਣ ਤੋਂ ਬਾਅਦ ਦਿੱਕਤਾਂ ਨਹੀਂ ਕੋਈ ਆਈ ਹੋਈ ਨਹੀਂ ਜੀ ਠੀਕ ਹੈ ਤੇ ਜਿਹੜੇ ਵੀਰ ਭੈਣ ਇਹ ਵੀਡੀਓ ਸੁਣ ਰਹੇ ਆ ਤੇ ਉਹਨਾਂ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਮੈਂ ਤਾਂ ਭਾਜੀ ਇਹੋ ਹੀ ਕਹਿਣਾ ਚਾਹੁੰਨੀ ਆ ਕਿ ਜਿਸ ਤਰ੍ਹਾਂ ਆਪਾਂ ਕਾਰ ਮੋਟਰਸਾਈਕਲ ਗੱਡੀ ਦੀ ਸਰਵਿਸ ਕਰਾਉਂਦੇ ਆ ਇਸੇ ਤਰ੍ਹਾਂ ਆਪਾਂ ਨੂੰ ਬਾਡੀ ਦੀ ਸਰਵਿਸ ਜ਼ਰੂਰ ਕਰਾਉਣੀ ਚਾਹੀਦੀ ਆ ਭਾਵੇਂ ਕੋਈ ਬਿਮਾਰ ਆ ਭਾਵੇਂ ਕੋਈ ਤੰਦਰੁਸਤ ਆ ਇਹ ਹਰ ਇੱਕ ਭੈਣ ਭਰਾ ਨੂੰ ਬੱਚਿਆਂ ਨੂੰ ਤੇਣੀ ਚਾਹੀਦੀ ਆ ਓਕੇ